ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਇੱਥੇ ਬਣਾ ਰਹੇ ਸੀ ਜੀ ਆਪਾਂ ਚਾਹ ਤੇ ਕੰਮ ਕੁੰਮ ਆਪਣਾ ਸਾਰਾ ਹੋ ਗਿਆ ਤੇ ਆਪਾਂ ਨੂੰ ਲੱਗਣ ਲੱਗ ਗਈ ਸੀ ਠੰਡ ਤੇ ਆਪਾਂ ਵਿਹੜਾ ਸਾਫ਼ ਕਰਿਆ ਸੀ ਜੀ ਤੇ ਵਿਹੜਾ ਚੰਗੀ ਤਰ੍ਹਾਂ ਧੋਇਆ ਸੀ, ਪੋਚਾ ਹੀ ਲਾਇਆ ਸੀ ਜੀ ਤੇ ਵਾਸ਼ਰੂਮ ਤੇ ਫਲੱਸ਼ ਧੋ ਕੇ ਆਏ ਸੀ ਤੇ ਇਸ ਕਰਕੇ ਨਾ ਬਹੁਤ ਜ਼ਿਆਦਾ ਠੰਡ ਜੀ ਲੱਗ ਰਹੀ ਸੀ ਤੇ ਕੱਪੜੇ ਪਾਏ ਪਏ ਆ ਮਸ਼ੀਨ 'ਚ, ਉਹ ਕੱਢਾਂਗੇ ਆਪਾਂ। ਤੇ ਹੁਣ ਪਹਿਲਾਂ ਆਪਾਂ ਬਣਾ ਕੇ ਪੀ ਲਈਏ ਚਾਹ, ਫਿਰ ਆਪਾਂ ਕਰਾਂਗੇ ਜੀ ਕੜੀ ਚੌਲ ਦੀ ਤਿਆਰੀ। ਠੀਕ ਹੈ ਜੀ, ਕੜੀ ਚੌਲ ਬਣਾਵਾਂਗੇ। ਤੇ ਹੁਣ ਆਪਾਂ ਕੱਢ ਲਵਾਂਗੇ ਲੋਈਆਂ ਤੇ ਕੋਟੀਆਂ ਜਾਕਟਾਂ ਤੇ ਲੱਗਣ ਲੱਗ ਗਈ ਸੀ ਠੰਡ। ਤੇ ਇਹ ਆਪਣਾ ਪੁਸਤਕ 'ਚ ਪਿਆ ਸੀ ਦੁੱਧ, ਇਹਨੂੰ ਆਪਾਂ ਕੱਢ ਲੈਂਦੇ ਆ ਜੀ ਜੱਗ 'ਚ। ਠੀਕ ਹੈ ਜੀ। ਤੇ ਆਪਾਂ ਇਸੇ ਤੁਸਕ 'ਚ ਹੀ ਚਾਹ ਬਣਾ ਲੈਂਦੇ ਆ ਤੇ ਕਾਹਨੂੰ ਰਾਈ ਰੇੜਨਾ, ਤੇ ਤੁਸਕ 'ਚ ਬਣਾ ਲੈਂਦੇ ਆ ਜੀ ਚਾਹ। ਤੇ ਫਿਰ ਪਾਵਾਂਗੇ ਕੱਪੜੇ। ਚਾਹ ਪੱਤੀ ਪਾ ਲਈ ਜੀ, ਗਰਮ ਹੋ ਗਿਆ ਪਾਣੀ ਤੇ ਥੋੜਾ ਜਿਹਾ ਪਵਾਵਾਂਗੇ ਅਦਰਕ। ਤੇ ਅਦਰਕ ਵਾਲੀ ਚਾਹ ਪੀ ਕੇ ਤੇ ਫਿਰ ਉੱਪਰ ਛੱਤ ਤੇ ਪਾ ਕੇ ਆਵਾਂਗੇ ਕੱਪੜੇ। ਅਜੇ ਆਪਾਂ ਤਾਂ ਨਹੀਂ ਪਾ ਕੇ ਆਂਦੇ ਜੀ ਕੱਪੜੇ, ਚੰਗੀ ਤਰ੍ਹਾਂ ਨਾ ਧੁੱਪ ਜੀ ਨਹੀਂ ਨਿਕਲੀ ਤੇ ਫਿਰ ਪਾ ਦਾਂਗੇ ਜੀ ਕੱਪੜੇ। ਤੇ ਇੱਥੇ ਆਪਾਂ ਲਸਣ ਤੇ ਲਸਣ ਆਦਾ ਤੇ ਕੱਟ ਲਾਂਗੇ ਜੀ ਤੇ ਪਿਆਜ਼ ਕੱਟ ਲਾਂਗੇ, ਮਿਰਚਾਂ ਗ੍ਰਾਈਂਡ ਕਰ ਲਾਂਗੇ ਜੀ ਤੇ ਕੜੀ ਵਾਸਤੇ ਕਰਾਂਗੇ ਜੀ ਤਿਆਰੀ। ਠੀਕ ਆ ਜੀ। ਨਹੀਂ, ਦੀਦੀ ਨੂੰ ਫੜਾਉਨੇ ਆ ਤੇ ਦੀਦੀ ਕੱਟ ਲੇਗੀ ਤੇ ਆਪਾਂ ਐਨੇ ਫਿਰ ਚਾਹ ਪੀ ਕੇ ਕੱਪੜੇ ਪਾ ਆਵਾਂਗੇ ਸੁੱਕਣੇ।
ਤੇ ਠੰਡ 'ਚ ਤਾਂ ਨਾ ਕਈ ਕਈ ਵਾਰੀ ਚਾਹ ਬਣਿਆ ਕਰੇਗੀ, ਤੇ ਹੁਣ ਠੰਡ ਹੋ ਗਈ ਨਾ ਜੀ। ਤੇ ਲਓ ਜੀ, ਆਪਾਂ ਚਾਹ ਪੀ ਕੇ ਮਿਲਦੇ ਆਂ, ਠੀਕ ਹੈ ਜੀ। ਇੱਥੇ ਦੇ ਤਾ ਦੀਦੀ ਨੂੰ ਤੜਕਾ ਕੱਟਣੇ ਨੂੰ, ਦੀਦੀ ਕਰ ਰਹੀ ਤੜਕੇ ਦੀ ਤਿਆਰੀ। ਆਪਾਂ ਪਾ ਕੇ ਆਵਾਂਗੇ ਜੀ ਕੋਠੇ ਤੇ ਕੱਪੜੇ, ਠੀਕ ਆ ਜੀ। ਮਿਰਚਾਂ, ਆਲੂ, ਪਿਆਜ਼, ਲਸਣ, ਅਦਰਕ ਤੇ ਚਲੋ। ਲਓ ਜੀ, ਕੱਪੜੇ ਆਪਾਂ ਸਾਰੇ ਪਾਤੇ ਸੁੱਕਣੇ ਮਸ਼ੀਨ ਚੋਂ ਕੱਢ ਕੇ, ਠੀਕ ਹੈ ਜੀ। ਤੇ ਹੁਣ ਤੜਕੀ ਆਪਾਂ ਕੜ੍ਹੀ, ਕੜ੍ਹੀ ਤੜਕ ਕੇ ਫਿਰ ਜਾਵਾਂਗੇ ਜੀ ਆਪਾਂ ਪੁਰਾਣੇ ਘਰ 'ਚ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ। ਲਓ ਜੀ, ਆਪਣਾ ਤੜਕਾ ਹੋ ਗਿਆ ਸੀ, ਠੀਕ ਹੈ ਜੀ। ਤੇ ਇੱਧਰ ਆਪਣਾ ਨਾ ਬੇਸਣ ਘੋਲ ਲਿਆ ਸੀ ਜੀ ਲੱਸੀ ਦੇ ਵਿੱਚ, ਤੇ ਵਿੱਚ ਹੀ ਆਪਾਂ ਨੂਣ ਮਿਰਚ ਐਡ ਕਰ ਲਿਆ ਸੀ, ਠੀਕ ਹੈ ਜੀ। ਤੇ ਜਿਹੜਾ ਆਪਣਾ ਮਟੀਰੀਅਲ ਥੱਲੇ ਨੀਚੇ ਲੱਗਿਆ ਰਹਿ ਗਿਆ, ਉਹ ਹੁਣ ਆਪਾਂ ਪਾਣੀ ਪਾ ਕੇ ਘੋਲ ਲਾਂਗੇ, ਫਿਰ ਪਾ ਦਾਂਗੇ ਜੀ ਪਾਣੀ। ਪਾਣੀ ਥੋੜ੍ਹਾ ਜਿਹਾ ਘੱਟ ਆ। ਤੇ ਇਹ ਤਾਂ ਜਿੰਨੀ ਵੀ ਕੜ੍ਹੀ ਕੜ੍ਹੇ ਨਾ, ਕੜ ਕੜ ਕੇ ਬਹੁਤ ਟੇਸਟੀ ਬਣਾ। ਤੇ ਚੁੱਲ੍ਹੇ 'ਤੇ ਸਾਨੂੰ ਬਹੁਤ ਜ਼ਿਆਦਾ ਸਵਾਦ ਲੱਗਾ, ਚੁੱਲ੍ਹੇ ਵਾਲੀ ਕੜ੍ਹੀ ਦਾ ਤਾਂ ਅਲੱਗ ਹੀ ਸਵਾਦ ਆ। ਤੇ ਹੁਣ ਬਸ ਬਾਲਿਆ ਕਰਾਂਗੇ ਚੁੱਲ੍ਹਾ ਵੀ, ਤੇ ਉੱਪਰ ਹੀ ਰੱਖਤਾ ਸੀ ਜੀ ਆਪਾਂ ਛੱਤ 'ਤੇ, ਜਦ ਮੀਂਹ ਆ ਗਿਆ ਸੀ ਨਾ ਪਹਿਲਾਂ ਗਰਮੀ 'ਚ ਇੱਕ ਦੋ ਵਾਰੀ ਬਾਲਿਆ। ਤੇ ਇੱਕ ਦਿਨ ਆਪਾਂ ਸਾਗ ਬਣਾਇਆ ਸੀ, ਉੱਦਣ ਨੀਚੇ ਤਾਰ ਲਿਆ ਸੀ। ਹੁਣ ਉਹ ਛੱਤ 'ਤੇ ਪਿਆ ਕੋਠੇ ਦੇ ਉੱਪਰ, ਤੇ ਉਹਨੂੰ ਆਪਾਂ ਤਾਰ ਲਿਆਵਾਂਗੇ ਜੀ। ਤੇ ਫਿਰ ਆਪਾਂ ਚੁੱਲ੍ਹੇ 'ਤੇ ਹੀ ਬਣਾਇਆ ਕਰਾਂਗੇ ਜੀ ਕੜ੍ਹੀ, ਜਿਸ ਤਰ੍ਹਾਂ ਮੇਥੀ ਵਾਲੀ ਰੋਟੀ ਹੋ ਗਈ, ਮੂਲੀ ਵਾਲੇ ਪਰੌਂਠੇ, ਹੈ ਨਾ। ਤੇ ਫਿਰ ਚੁੱਲ੍ਹੇ 'ਤੇ ਨਾਲੇ ਐਂ ਵੀ ਗੈਸ ਬਚ ਜਾਂਦਾ ਨਾ ਜੀ, ਆਪਾਂ ਚੁੱਲ੍ਹੇ ਚਾਲੇ 'ਤੇ। ਤੇ ਆਪਣੇ ਪਾਸ ਹਜੇ ਪਾਥੀਆਂ ਪਈਆਂ ਸੀ, ਤੇ ਇਹ ਆਪਾਂ ਲਾਗ ਪੜੋਸੀਆਂ ਦੇ ਨਾ, ਗਵਾਂਢੀਆਂ ਦੇ ਗੋਬਰ ਚੱਕਿਆ ਸੀ, ਤੇ ਉਹਨਾਂ ਨੇ ਮੈਨੂੰ ਕਹਿ ਤਾ ਸੀ, ਤੁਸੀਂ ਗੋਬਰ ਚੱਕ ਲਓ ਵੀ ਜੇ ਤੁਸੀਂ ਪਾਥੀਆਂ ਪੱਥਣੀਆਂ। ਤੇ ਆਪਾਂ ਚਲੋ ਆਖਿਆ ਪੱਥ ਲਿਆ ਕਰਾਂਗੇ, ਤੇ ਤਾਂ ਕਰਕੇ ਹੁਣ ਨਾ ਆਪਾਂ ਚੁੱਲ੍ਹਾ ਹੀ ਬਾਲਿਆ ਕਰਾਂਗੇ। ਤੇ ਬਹੁਤ ਵਧੀਆ ਲੱਗਾ ਚੁੱਲ੍ਹੇ ਦੀ ਕੜ੍ਹੀ, ਚੁੱਲ੍ਹੇ ਚੀਜ਼ ਦਾ ਤਾਂ ਵੱਖਰਾ ਹੀ ਸਵਾਦ ਆ। ਤੇ ਅੱਜ ਆਪਾਂ ਨਾ ਚੌਲ ਤਾਂ ਥੋੜ੍ਹੇ ਹੀ ਬਣਾਵਾਂਗੇ ਜੀ। ਤੇ ਬਸ ਸਾਰਿਆਂ ਨੂੰ ਨਾ ਖੰਘ ਜਿਹੀ ਹੋਈ ਪਈ ਆ। ਇਹ ਤਾਂ ਹਰਦੀਪ ਜਿੱਦੀ ਆ, ਹਰਦੀਪ ਕਹਿ ਰਿਹਾ ਵੀ ਮੈਂ ਤਾਂ ਚੌਲ ਖਾਣੇ ਆ, ਤੇ ਚੌਲ ਤਾਂ ਤੁਸੀਂ ਜ਼ਰੂਰ ਬਣਾਇਓ, ਕਹਿ ਕੇ ਗਿਆ। ਤੇ ਪਹਿਲਾਂ ਦੇਖ ਲਓ ਬਿਮਾਰ ਹੋ ਕੇ ਹਟਿਆ, ਬੱਚੇ ਕਹਾਂ ਮੰਨਦੇ ਆ, ਬਿਲਕੁਲ ਵੀ ਨਹੀਂ ਸੁਣਦਾ। ਕਹਿ ਰਿਹਾ ਨਹੀਂ ਚੌਲ ਮੈਂ ਖਾਣੇ ਆ। ਮੈਂ ਸਵੇਰੋਂ ਦੋ ਤਿੰਨ ਵਾਰੀ ਕਿਹਾ ਵੀ ਨਹੀਂ, ਆਪਾਂ ਚੌਲ ਨਹੀਂ ਬਣਾਉਂਦੇ ਦੁਪਹਿਰ ਨੂੰ, ਤੇ ਵੀ ਕੜ੍ਹੀ ਬਣਾਵਾਂਗੇ ਇਕੱਲੀ। ਵੈਸੇ ਦੁਪਹਿਰ ਨੂੰ ਤਾਂ ਕਹਿੰਦੇ ਖਰਾਬ ਵੀ ਨਹੀਂ ਕਰਦੇ, ਵੈਸੇ ਡਰ ਵੀ ਲੱਗਦਾ ਵੀ ਹੁਣ ਮਸਾਂ ਠੀਕ ਹੋ ਕੇ ਹਟਿਆ ਨਾ, ਤੇ ਵੀ ਦਵਾਈ ਹਜੇ ਵੀ ਚੱਲ ਰਹੀ ਆ, ਤੇ ਡੇਂਗੂ ਬੁਖਾਰ ਤੇ ਟਾਈਫਾਇਡ, ਇਹਦੇ ਵਿੱਚ ਤਾਂ ਨਾ ਬਹੁਤ ਪਰਹੇਜ਼ ਰੱਖਣੇ ਪੈਂਦੇ, ਬੱਚੇ ਕਹਾਂ ਰੱਖਾਂ ਪਰਹੇਜ਼, ਬਿਲਕੁਲ ਵੀ ਨਹੀਂ ਰੱਖਦੇ। ਤੇ ਇੱਥੇ ਆਪਾਂ ਭਾਂਡੇ ਲਾ ਰਹੇ ਸੀ ਜੀ, ਤੇ ਬਸ ਭਾਂਡੇ ਭੂੰਡੇ ਲਾ ਕੇ ਫਿਰ ਗੁੰਨਾਂਗੇ ਆਪਾਂ ਆਟਾ। ਤੇ ਫਿਰ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਹੀ ਆਪਾਂ ਜਦੋਂ ਟਾਈਮ ਰਹਿ ਗਿਆ ਸਕੂਲੋਂ ਆਣੇ ਦਾ, ਫੇਰ ਹੀ ਬਣਾਵਾਂਗੇ ਆਪਾਂ ਚੌਲ। ਉਦੋਂ ਨੂੰ ਹੋ ਜਾਣਗੇ, ਇਕੱਲੇ ਉਸੀ ਨੇ ਖਾਣੇ, ਆਪਾਂ ਤਾਂ ਖਾਂਦੇ ਨਹੀਂ ਕੋਈ ਵੀ। ਤੇ ਸਾਰਿਆਂ ਨੂੰ ਮੈਂ ਪੁੱਛਿਆ ਸੀ ਵੀ ਜਿਹਨੇ ਜਿਹਨੇ ਮੈਨੂੰ ਦੱਸੋ ਚੌਲ ਖਾਣੇ ਆ ਤਾਂ ਮੈਂ ਓਨੇ ਕੁ ਬਣਾਵਾਂਗੀ ਪੂਰੇ ਸੂਰੇ, ਫਿਰ ਆਏਂ ਆ ਵੀ ਬਚ ਜਾਂਦੇ ਆ ਚੌਲ। ਤੇ ਫਿਰ ਹੁਣ ਵਾਸਤੇ ਤਾਂ ਚੌਲ ਠੰਡੇ ਹੋ ਜਾਂਦੇ ਆ ਨਾ, ਵੀ ਠੰਡੇ ਤਾਂ ਖਾਣੀ ਚੀਜ਼ ਹੁਣ ਤਾਂ ਬਿਮਾਰੀ ਦਾ ਹੀ ਘਰ ਆ ਜੀ। ਚਲ ਗਰਮੀਆਂ 'ਚ ਤਾਂ ਚੱਲ ਜਾਂਦਾ, ਤੇ ਸਰਦੀਆਂ 'ਚ ਤਾਂ ਬਹੁਤ ਮਾੜੀ ਜਿਹੀ ਚੀਜ਼ ਬਚ ਜੇ ਫਿਰ ਵੀ ਜਵਾਕ ਜਿੱਦ ਕਰਨ ਲੱਗ ਜਾਂਦੇ ਸੀ ਖਾਣੀ ਆ। ਤੇ ਮੈਂ ਪੂਰੇ ਪੂਰੇ ਬਣਾਵਾਂਗੀ, ਜਦੋਂ ਤੱਕ ਹਰਦੀਪ ਬਸ ਆਂਦਾ ਨਹੀਂ ਉਦੋਂ ਤੱਕ, ਬਸ ਉਹਨੇ 10-15 ਮਿੰਟ ਪਹਿਲਾਂ ਬਣਾ ਬਣਾ ਕੇ ਰੱਖ ਦਾਂਗੇ ਜੀ। ਤੇ ਫਿਰ ਆਪਾਂ ਆਟਾ ਗੁੰਨ ਲਾਂਗੇ ਜੀ, ਤੇ ਆਟਾ ਗੁੰਨ ਕੇ ਰੋਟੀ ਰੂਟੀ ਬਣਾ ਕੇ ਫਿਰ ਜਾਣਾ ਆਪਾਂ ਪੁਰਾਣੇ ਘਰ 'ਚ, ਠੀਕ ਹੈ ਜੀ। ਇੱਥੇ ਆਪਾਂ ਸਾਰੇ ਭਾਂਡੇ ਲਾ ਤੇ ਜੀ, ਚਿਣ ਤੇ ਆਪੋ ਆਪਣੀ ਜਗ੍ਹਾ ਤੇ। ਠੀਕ ਆ ਜੀ। ਇੱਥੇ ਲੋ ਜੀ, ਆਪਣੀ ਕੜ੍ਹੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਤੇ ਚੌਲ ਆਪਾਂ ਰੱਖੇ ਨਹੀਂ ਹਜੇ, ਤੇ ਆਟਾ ਆਪਾਂ ਗੁੰਨਤਾ ਤੇ ਕੜ੍ਹੀ ਆਪਣੀ ਬਣ ਗਈ ਜੀ। ਤੇ ਹੁਣ ਬਣਾ ਲਾਂਗੇ ਜੀ ਆਪਾਂ ਰੋਟੀ। ਤੇ ਇਹ 'ਚ ਪਾਈਆਂ ਸੀ ਆਪਾਂ ਵਿੱਚ ਲਾਲ ਮਿਰਚਾਂ ਸੁੱਕੀਆਂ। ਆ ਗਏ ਸੀ ਪੁਰਾਣੇ ਘਰ 'ਚ ਤੇ ਨਾਲੇ ਤੋੜੇ ਆ ਨਿੰਬੂ ਇੰਨੇ ਸਾਰੇ। ਤੇ ਕੜ੍ਹੀ ਚੌਲ ਆਪਣੇ ਬਣ ਕੇ ਹੋ ਗਏ ਸੀ ਤਿਆਰ। ਤੇ ਹੁਣ ਆਪਾਂ ਤੋੜਾਂਗੇ ਜੀ ਬੈਂਗਣ। ਇਹ ਨਾ ਮੋਬਾਈਲ ਮੇਰਾ ਕੋਈ ਫੜਨੇ ਵਾਲਾ ਨਹੀਂ, ਤੇ ਮੈਂ ਇਕੱਲੀ ਆਈ ਸੀ ਇੱਧਰ। ਤੇ ਚਲੋ ਜੀ, ਤੋੜ ਗਏ ਆਪਾਂ ਹੁਣ ਬੈਂਗਣ, ਫਿਰ ਮਿਲਦੇ ਹਾਂ ਜੀ। ਲਓ ਜੀ, ਸਾਗ ਸੂਗ ਆਪਣਾ ਤੇ ਧਨੀਆ ਤੇ ਮੇਥੀ ਪਾਲਕ ਹੋ ਰਹੇ ਆ, ਤੇ ਇੱਧਰ ਲੱਗੇ ਪਏ ਆ ਬੈਂਗਣ, ਇਹ ਆਪਾਂ ਤੋੜ ਲਾਂਗੇ ਜੀ। ਅੱਜ ਆਪਾਂ ਦਿੱਤਾ ਇਹਨਾਂ ਨੂੰ ਪਾਣੀ, ਵਿਚਾਰੇ ਪਾਣੀ ਤੋਂ ਬਿਨਾਂ ਤਾਂ ਹੁੰਦੀ ਨਹੀਂ ਚੀਜ਼ ਜੀ, ਪਾਣੀ ਦੀ ਆ। ਤੇ ਇਹ ਤੋੜ ਲੈਂਦੇ ਆਪਾਂ ਬੈਂਗਣ, ਦੋ ਬੈਂਗਣ ਆ ਵੱਡੇ ਵੱਡੇ ਤੇ ਬਾਕੀ ਤਾਂ ਛੋਟੇ ਛੋਟੇ ਆ। ਇਹ ਤੋੜ ਕੇ ਫਿਰ ਚੱਲਦੇ ਆਪਾਂ ਘਰਾਂ, ਠੀਕ ਆ ਜੀ। ਤੇ ਲਓ ਜੀ, ਬੈਂਗਣ ਆਪਾਂ ਲਏ ਤੋੜ। ਤੇ ਇਹ ਐਲੋਵੇਰਾ ਦਾ ਜੈਲ ਦਾ ਪੇਡਾ ਬੂਟਾ, ਠੀਕ ਹੈ ਜੀ। ਤੇ ਇੱਥੇ ਆਪਾਂ ਵੀਡੀਓ ਦਾ ਕਰਦੇ ਆ ਐਂਡ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।